ਸਾਡੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਰੁਕਾਵਟ ਕੀ ਹੈ? ਨਾ ਕਿਸਮਤ, ਨਾ ਕੋਈ ਕਮੀ, ਰੁਕਾਵਟ ਹੈ ਲੋਕ ਕੀ ਕਹਿਣਗੇ। ਇੱਕ ਵਾਰ ਦੀ ਗੱਲ ਹੈ, ਮੋਹਨ ਤੇ ਰਾਜੂ ਇੱਕ ਦੂਜੇ ਨਾਲ ਗੱਲ ਕਰ ਰਹੇ ਸਨ। ਮੋਹਨ ਕਹਿੰਦਾ, ਯਾਰ ਜੇ ਮੈਂ ਪੈਸੇ ਜੋੜਦਾ ਹਾਂ ਤਾਂ ਲੋਕ ਕਹਿੰਦੇ ਹਨ ਕੰਜੂਸ ਹੈ, ਤੇ ਜੇ ਮੈਂ ਜ਼ਿਆਦਾ ਖਰਚ ਕਰਦਾ ਹਾਂ ਤਾਂ ਕਹਿੰਦੇ ਪੈਸਾ ਜ਼ਿਆਦਾ ਆ ਗਿਆ ਹੈ, ਫੁਕਰਾ ਹੋ ਗਿਆ। ਜੇ ਕੋਈ ਕੁੜੀ ਸਾਦਗੀ ਨਾਲ ਰਹਿੰਦੀ ਹੈ ਤਾਂ ਲੋਕ ਕਹਿੰਦੇ ਹਨ ਕੁਝ ਨਹੀਂ ਆਉਂਦਾ ਇਸ ਨੂੰ, ਪੁਰਾਣੀ ਸੋਚ ਦੀ ਹੈ। ਜੇ ਉਹ ਤਿਆਰ ਹੋ ਕੇ ਰਹੇ ਤਾਂ ਕਹਿੰਦੇ ਹਨ ਬਹੁਤ ਮਾਡਰਨ ਹੋ ਗਈ ਹੈ। ਜੇਕਰ ਕੋਈ ਬੰਦਾ ਚੁੱਪਚਾਪ ਰਹਿੰਦਾ ਹੈ ਤਾਂ ਕਹਿੰਦੇ ਹਨ ਇਸ ਵਿੱਚ ਆਕੜ ਬਹੁਤ ਹੈ, ਤੇ ਜੇਕਰ ਹਰ ਗੱਲ ਦਾ ਜਵਾਬ ਦੇਵੇ ਤਾਂ ਬਦਤਮੀਜ਼ ਕਹਿੰਦੇ ਹਨ। ਜੇਕਰ ਕੋਈ ਘਰ ਬੈਠਾ ਰਹਿੰਦਾ ਹੈ ਤਾਂ ਕਹਿੰਦੇ ਹਨ ਕੁਝ ਨਹੀਂ ਕਰਦਾ। ਜੇ ਜ਼ਿਆਦਾ ਕੰਮਕਾਜੀ ਹੋਵੇ ਤਾਂ ਬਹੁਤ ਦੌੜਦਾ ਹੈ, ਲਾਲਚੀ ਹੋ ਗਿਆ ਹੈ। ਰਾਜੂ ਕਹਿੰਦਾ, ਇਹ ਗੱਲ ਬਿਲਕੁਲ ਸੱਚ ਹੈ ਕਿ ਲੋਕਾਂ ਦੀ ਸੋਚ ਹਵਾ ਵਾਂਗ ਹੈ, ਕਦੇ ਕਿਸੇ ਪਾਸੇ ਵਗਦੀ ਤੇ ਕਦੇ ਕਿਸੇ ਪਾਸੇ। ਤੁਸੀਂ ਜੋ ਵੀ ਕਰੋ, ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ। ਇਸ ਲਈ ਹਰ ਕੰਮ ਕਰੋ ਆਪਣੀ ਖੁਸ਼ੀ ਨਾਲ, ਰੱਬ ਨੂੰ ਖੁਸ਼ ਰੱਖੋ, ਲੋਕਾਂ ਨੂੰ ਨਹੀਂ, ਕਿਉਂਕਿ ਲੋਕ ਤਾਂ ਤੁਹਾਡੇ ਬਾਰੇ ਗੱਲਾਂ ਕਰਨਗੇ, ਪਰ ਰੱਬ ਤੁਹਾਡਾ ਸਬਰ ਤੇ ਇਰਾਦੇ ਵੇਖਦਾ ਹੈ। ਇਸ ਲਈ ਲੋਕਾਂ ਦੀ ਪਰਵਾਹ ਕਰਨਾ ਛੱਡੋ ਤੇ ਆਪਣੇ ਰਸਤੇ ਅੱਗੇ ਵਧਦੇ ਰਹੋ। ਕਮੈਂਟ 'ਚ ਦੱਸੋ ਕਿ ਤੁਸੀਂ ਵੀ ਕੁਝ ਛੱਡਿਆ ਕਿ ਲੋਕ ਕੀ ਕਹਿਣਗੇ।